ਦੋ ਹੱਥ ਨਾਲ ਲਾਠੀ ਖਿੱਚੋ ਆਂਟੀ ਨਾਲ। ਉਹ ਥੱਲੇ ਕਰ ਲੈ ਭਾਈ। ਉਹ ਯਾਰ, ਇੱਕ ਮੰਜਾ ਲੱਗਿਆ ਹੀ ਦੂਜਾ ਪਾ। ਕੰਬਲ ਥੱਲੇ ਰੱਖੋ। ਕੰਬਲ ਫੜੀ। ਆਜੋ, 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 ਆਜੋ। ਕੰਬਲ ਵਿਛਾ ਦੇ, ਕੰਬਲ ਵਿਛਾ ਦੇ ਥੱਲੇ।
ਮਰੀਜ਼ ਨੂੰ ਲੈ ਕੇ ਆ ਰਹੀ Ambulance ਰਸਤੇ ਦੇ ਵਿੱਚ ਹਾਦਸਾਗ੍ਰਸਤ ਹੋਈ ਹੈ ਤੇ ਇਸ ਦਰਮਿਆਨ ਤਿੰਨ ਲੋਕਾਂ ਦੀ ਜਾਨ ਚਲੀ ਗਈ। ਤਾਂ Hoshiarpur ਦੇ ਵਿੱਚ ਚਿੰਤਪੁਰਨੀ ਧਰਮਸ਼ਾਲਾ ਨੈਸ਼ਨਲ ਹਾਈਵੇ ਮਾਰਗ ਤੇ ਪੈਂਦੇ ਪਿੰਡ ਮਾਂਗੂਵਾਲ ਬੈਰੀਅਰ ਦੇ ਨੇੜੇ ਇੱਕ Ambulance ਜੋ ਕਿ ਖਾਈ ਦੇ ਵਿੱਚ ਡਿੱਗਣ ਦੀ ਇਹ ਖਬਰ ਸਾਹਮਣੇ ਆਉਂਦੀ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ Ambulance ਦੇ ਵਿੱਚ ਪੰਜ ਲੋਕ ਸਵਾਰ ਸਨ ਤੇ ਤਿੰਨ ਲੋਕਾਂ ਦੀ ਮੌਕੇ ਤੇ ਹੀ ਜਾਨ ਚਲੀ ਗਈ ਹੈ ਤੇ ਦੋ ਗੰਭੀਰ ਜ਼ਖਮੀ ਦੱਸੇ ਜਾ ਰਹੇ ਨੇ, ਜਿਨ੍ਹਾਂ ਨੂੰ ਕਿ ਹਸਪਤਾਲ ਪਹੁੰਚਾਇਆ ਗਿਆ। ਤੇ ਜਾਣਕਾਰੀ ਦੇ ਮੁਤਾਬਕ Ambulance ਹਿਮਾਚਲ ਪ੍ਰਦੇਸ਼ ਦੇ ਮੈਡੀਕਲ ਕਾਲਜ ਟਾਂਡਾ ਤੋਂ ਪੇਸ਼ੈਂਟ ਨੂੰ ਲੈ ਕੇ ਪੰਜਾਬ ਦੇ ਲੁਧਿਆਣਾ ਡੀਐਮਸੀ ਆ ਰਹੀ ਸੀ। ਇਸ ਦਰਮਿਆਨ ਮਾਂਗੂਵਾਲ ਬੈਰੀਅਰ ਦੇ ਨੇੜੇ ਰਸਤਾ ਖਿਸਕਿਆ, ਜਿਸ ਦੇ ਚੱਲਦਿਆਂ ਬੈਰੀਕੇਡਿੰਗ ਜਿਹੜੀ ਆ ਉੱਥੇ ਜਿਹੜੀ ਕੀਤੀ ਹੋਈ ਸੀ, ਪਰ ਇਸ ਦੇ ਬਾਵਜੂਦ ਵੀ ਸ- ਜਿਹੜੀ Ambulance ਸਿੱਧਾ ਖਾਈ ਦੇ ਵਿੱਚ ਜਾ ਡਿੱਗੀ ਹੈ। ਹਾਦਸਾ ਰਾਤ ਕਰੀਬ ਤਿੰਨ ਵਜੇ ਦਾ ਦੱਸਿਆ ਜਾ ਰਿਹਾ। ਹਾਲਾਂਕਿ ਮੌਕੇ ਤੇ ਪਹੁੰਚੀ ਪੁਲਿਸ ਜਾਂਚ ਦੇ ਵਿੱਚ ਲੱਗੀ ਹੋਈ ਹੈ। ਉੱਥੋਂ ਦੇ ਪਰਿਵਾਰਕ ਮੈਂਬਰ ਜਿਹੜੇ ਨੇ, ਉਹਨਾਂ ਦਾ ਕਹਿਣਾ ਹੈ ਕਿ ਟਾਂਡਾ ਦੇ ਮੈਡੀਕਲ ਕਾਲਜ ਤੋਂ ਲੁਧਿਆਣਾ ਦੇ ਡੀਐਮਸੀ ਪੇਸ਼ੈਂਟ ਨੂੰ ਲਿਆਂਦਾ ਜਾ ਰਿਹਾ ਸੀ। ਹਾਰਟ ਅਟੈਕ ਦੀ ਪ੍ਰੋਬਲਮ ਆਈ ਸੀ, ਜਿਸ ਤੋਂ ਬਾਅਦ ਉਹਨਾਂ ਨੂੰ ਜਾਣਕਾਰੀ ਮਿਲੀ ਕਿ ਰਾਤ ਤਿੰਨ ਵਜੇ ਹਾਦਸਾ ਵਾਪਰ ਗਿਆ, ਤਿੰਨ ਪਰਿਵਾਰਕ ਮੈਂਬਰਾਂ ਦੀ ਜਾਨ ਚਲੀ ਗਈ ਹੈ।
साढ़े तीन चार बजे के करीब इतला मिली थी कि वहाँ एक Ambulance जो हिमाचल साइड से आ रही थी, हादसाग्रस्त होकर खड्ड में गिर गई है।
ਬਜਾੜੇ ਦੀ ਮੈਂ ਭਾਜੀ ਇੱਕ ਵਾਰ notebook check ਕਰ ਲੈਣਾ, ਨੋਟਬੁੱਕ ਚੈੱਕ ਕਰ ਲਾਂ।
वहाँ मौके पर पहुँचे थे।
ਹੋਰ ਹੈ ਹੀ ਨਹੀਂ ਇੱਥੇ ਕੋਈ ਵੀ।
वहाँ से दो लोग जो इंजर्ड थे और तीन की जो डेड हो चुके थे, रेस्क्यू करके गांव वाले की सपोर्ट के साथ बाहर निकाला गया और इंजर्ड को सिविल हॉस्पिटल Hoshiarpur में दाखिल करवाया गया है और जो डेड बॉडी है वो सिविल हॉस्पिटल की डेड हाउस में रखाई गई है।
ਇੱਥੇ ਕੋਈ ਦੇਖਦਾ ਤੇਰਾ ਸੁਖਜਿੰਦਰ ਚਲਾ ਗਿਆ ਮੁੰਡਾ। ਉਹ ਇੱਕ ਮਿੰਟ, ਉਹਨੂੰ ਉਹਨੂੰ ਲਾ ਲਾ, ਉਹ ਗਾੜੇ ਜਿਹੇ ਫੋਨ ਲਾ। ਹਾਂ ਹਾਂ, ਕੋਈ ਨੀ ਕਰਦਾ ਹੈ। ਮੈਂ ਦੇਖ ਲੈਂਦਾ ਇੱਕ ਮਿੰਟ, ਨੋਟਬੁੱਕ ਚੈੱਕ ਕਰ।
ਦੋ ਹੱਥ ਨਾਲ ਲਾਠੀ ਖਿੱਚੋ ਆਂਟੀ ਨਾਲ। ਉਹ ਥੱਲੇ ਕਰ ਲੈ ਭਾਈ। ਉਹ ਯਾਰ, ਇੱਕ ਮੰਜਾ ਲੱਗਿਆ ਹੀ ਦੂਜਾ ਪਾ। ਕੰਬਲ ਥੱਲੇ ਰੱਖੋ। ਕੰਬਲ ਫੜੀ। ਆਜੋ, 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 ਆਜੋ। ਕੰਬਲ ਵਿਛਾ ਦੇ, ਕੰਬਲ ਵਿਛਾ ਦੇ ਥੱਲੇ।
ਮਰੀਜ਼ ਨੂੰ ਲੈ ਕੇ ਆ ਰਹੀ Ambulance ਰਸਤੇ ਦੇ ਵਿੱਚ ਹਾਦਸਾਗ੍ਰਸਤ ਹੋਈ ਹੈ ਤੇ ਇਸ ਦਰਮਿਆਨ ਤਿੰਨ ਲੋਕਾਂ ਦੀ ਜਾਨ ਚਲੀ ਗਈ। ਤਾਂ Hoshiarpur ਦੇ ਵਿੱਚ ਚਿੰਤਪੁਰਨੀ ਧਰਮਸ਼ਾਲਾ ਨੈਸ਼ਨਲ ਹਾਈਵੇ ਮਾਰਗ ਤੇ ਪੈਂਦੇ ਪਿੰਡ ਮਾਂਗੂਵਾਲ ਬੈਰੀਅਰ ਦੇ ਨੇੜੇ ਇੱਕ Ambulance ਜੋ ਕਿ ਖਾਈ ਦੇ ਵਿੱਚ ਡਿੱਗਣ ਦੀ ਖਬਰ ਸਾਹਮਣੇ ਆਉਂਦੀ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ Ambulance ਦੇ ਵਿੱਚ ਪੰਜ ਲੋਕ ਸਵਾਰ ਸਨ ਤੇ ਤਿੰਨ ਲੋਕਾਂ ਦੀ ਮੌਕੇ ਤੇ ਹੀ ਜਾਨ ਚਲੀ ਗਈ ਹੈ ਤੇ ਦੋ ਗੰਭੀਰ ਜ਼ਖਮੀ ਦੱਸੇ ਜਾ ਰਹੇ ਨੇ, ਜਿਨ੍ਹਾਂ ਨੂੰ ਕਿ ਹਸਪਤਾਲ ਪਹੁੰਚਾਇਆ ਗਿਆ। ਤੇ ਜਾਣਕਾਰੀ ਦੇ ਮੁਤਾਬਕ Ambulance ਹਿਮਾਚਲ ਪ੍ਰਦੇਸ਼ ਦੇ ਮੈਡੀਕਲ ਕਾਲਜ ਟਾਂਡਾ ਤੋਂ ਪੇਸ਼ੈਂਟ ਨੂੰ ਲੈ ਕੇ ਪੰਜਾਬ ਦੇ ਲੁਧਿਆਣਾ ਡੀਐਮਸੀ ਆ ਰਹੀ ਸੀ। ਇਸ ਦਰਮਿਆਨ ਮਾਂਗੂਵਾਲ ਬੈਰੀਅਰ ਦੇ ਨੇੜੇ ਰਸਤਾ ਖਿਸਕਿਆ, ਜਿਸ ਦੇ ਚੱਲਦਿਆਂ ਬੈਰੀਕੇਡਿੰਗ ਜਿਹੜੀ ਆ ਉੱਥੇ ਜਿਹੜੀ ਕੀਤੀ ਹੋਈ ਸੀ, ਪਰ ਇਸ ਦੇ ਬਾਵਜੂਦ ਵੀ ਜਿਹੜੀ Ambulance ਸਿੱਧਾ ਖਾਈ ਦੇ ਵਿੱਚ ਜਾ ਡਿੱਗੀ ਹੈ। ਹਾਦਸਾ ਰਾਤ ਕਰੀਬ ਤਿੰਨ ਵਜੇ ਦਾ ਦੱਸਿਆ ਜਾ ਰਿਹਾ। ਹਾਲਾਂਕਿ ਮੌਕੇ ਤੇ ਪਹੁੰਚੀ ਪੁਲਿਸ ਜਾਂਚ ਦੇ ਵਿੱਚ ਲੱਗੀ ਹੋਈ ਹੈ। ਉੱਥੋਂ ਦੇ ਪਰਿਵਾਰਕ ਮੈਂਬਰ ਜਿਹੜੇ ਨੇ, ਉਹਨਾਂ ਦਾ ਕਹਿਣਾ ਹੈ ਕਿ ਟਾਂਡਾ ਦੇ ਮੈਡੀਕਲ ਕਾਲਜ ਤੋਂ ਲੁਧਿਆਣਾ ਦੇ ਡੀਐਮਸੀ ਪੇਸ਼ੈਂਟ ਨੂੰ ਲਿਆਂਦਾ ਜਾ ਰਿਹਾ ਸੀ। ਹਾਰਟ ਅਟੈਕ ਦੀ ਪ੍ਰੋਬਲਮ ਆਈ ਸੀ, ਜਿਸ ਤੋਂ ਬਾਅਦ ਉਹਨਾਂ ਨੂੰ ਜਾਣਕਾਰੀ ਮਿਲੀ ਕਿ ਰਾਤ ਤਿੰਨ ਵਜੇ ਹਾਦਸਾ ਵਾਪਰ ਗਿਆ, ਤਿੰਨ ਪਰਿਵਾਰਕ ਮੈਂਬਰਾਂ ਦੀ ਜਾਨ ਚਲੀ ਗਈ ਹੈ।
साढ़े तीन चार बजे के करीब इतला मिली थी कि वहाँ एक Ambulance जो हिमाचल साइड से आ रही थी, हादसाग्रस्त होकर खड्ड में गिर गई है।
ਬਜਾੜੇ ਦੀ ਮੈਂ ਭਾਜੀ ਇੱਕ ਵਾਰ notebook check ਕਰ ਲੈਣਾ, ਨੋਟਬੁੱਕ ਚੈੱਕ ਕਰ ਲਾਂ।
वहाँ मौके पर पहुँचे थे।
ਹੋਰ ਹੈ ਹੀ ਨਹੀਂ ਇੱਥੇ ਕੋਈ ਵੀ।
वहाँ से दो लोग जो इंजर्ड थे और तीन की जो डेड हो चुके थे, रेस्क्यू करके गांव वाले की सपोर्ट के साथ बाहर निकाला गया और इंजर्ड को सिविल हॉस्पिटल Hoshiarpur में दाखिल करवाया गया है और जो डेड बॉडी है वो सिविल हॉस्पिटल की डेड हाउस में रखाई गई है।
ਇੱਥੇ ਤੂੰ ਦੇਖਦਾ ਤੇਰਾ ਸੁਖਜਿੰਦਰ ਚਲਾ ਗਿਆ ਮੁੰਡਾ। ਉਹ ਇੱਕ ਮਿੰਟ, ਉਹਨੂੰ ਉਹਨੂੰ ਲਾਣਾ, ਉਹਨੂੰ ਗਾੜੇ ਜਵਾਨ ਨਾਲ। ਹਾਂ ਹਾਂ, ਕੋਈ ਨੀ ਕਰਦਾ ਹੈ। ਮੈਂ ਦੇਖ ਲੈਂਦਾ ਇੱਕ ਮਿੰਟ, ਨੋਟਬੁੱਕ ਚੈੱਕ ਕਰ।
ਦੋ ਹੱਥ ਨਾਲ ਲਾਠੀ ਖਿੱਚੋ ਆਂਟੀ ਨਾਲ। ਉਹ ਥੱਲੇ ਕਰੋ ਭਾਈ। ਉਹ ਯਾਰ, ਇੱਕ ਮੰਜਾ ਲੈ ਕੇ ਆਈ ਦੂਜਾ ਪਾ। ਕੰਬਲ ਥੱਲੇ ਰੱਖੋ। ਕੰਬਲ ਫੜੀ। ਆਜੋ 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 ਆਜੋ। ਕੰਬਲ ਵਿਛਾ ਦੇ, ਕੰਬਲ ਵਿਛਾ ਦੇ ਥੱਲੇ।
ਮਰੀਜ਼ ਨੂੰ ਲੈ ਕੇ ਆ ਰਹੀ Ambulance ਰਸਤੇ ਦੇ ਵਿੱਚ ਹਾਦਸਾਗ੍ਰਸਤ ਹੋਈ ਹੈ ਤੇ ਇਸ ਦਰਮਿਆਨ ਤਿੰਨ ਲੋਕਾਂ ਦੀ ਜਾਨ ਚਲੀ ਗਈ। ਤਾਂ Hoshiarpur ਦੇ ਵਿੱਚ ਚਿੰਤਪੁਰਨੀ ਧਰਮਸ਼ਾਲਾ ਨੈਸ਼ਨਲ ਹਾਈਵੇ ਮਾਰਗ ਤੇ ਪੈਂਦੇ ਪਿੰਡ ਮਾਂਗੂਵਾਲ ਬੈਰੀਅਰ ਦੇ ਨੇੜੇ ਇੱਕ Ambulance ਜੋ ਕਿ ਖਾਈ ਦੇ ਵਿੱਚ ਡਿੱਗਣ ਦੀ ਖਬਰ ਸਾਹਮਣੇ ਆਉਂਦੀ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ Ambulance ਦੇ ਵਿੱਚ ਪੰਜ ਲੋਕ ਸਵਾਰ ਸਨ ਤੇ ਤਿੰਨ ਲੋਕਾਂ ਦੀ ਮੌਕੇ ਤੇ ਹੀ ਜਾਨ ਚਲੀ ਗਈ ਹੈ ਤੇ ਦੋ ਗੰਭੀਰ ਜ਼ਖਮੀ ਦੱਸੇ ਜਾ ਰਹੇ ਨੇ, ਜਿਨ੍ਹਾਂ ਨੂੰ ਕਿ ਹਸਪਤਾਲ ਪਹੁੰਚਾਇਆ ਗਿਆ। ਤੇ ਜਾਣਕਾਰੀ ਦੇ ਮੁਤਾਬਕ Ambulance ਹਿਮਾਚਲ ਪ੍ਰਦੇਸ਼ ਦੇ ਮੈਡੀਕਲ ਕਾਲਜ ਟਾਂਡਾ ਤੋਂ ਪੇਸ਼ੈਂਟ ਨੂੰ ਲੈ ਕੇ ਪੰਜਾਬ ਦੇ ਲੁਧਿਆਣਾ ਡੀਐਮਸੀ ਆ ਰਹੀ ਸੀ। ਇਸ ਦਰਮਿਆਨ ਮਾਂਗੂਵਾਲ ਬੈਰੀਅਰ ਦੇ ਨੇੜੇ ਰਸਤਾ ਖਿਸਕਿਆ, ਜਿਸ ਦੇ ਚੱਲਦਿਆਂ ਬੈਰੀਕੇਡਿੰਗ ਜਿਹੜੀ ਆ ਉੱਥੇ ਜਿਹੜੀ ਕੀਤੀ ਹੋਈ ਸੀ, ਪਰ ਇਸ ਦੇ ਬਾਵਜੂਦ ਵੀ ਜਿਹੜੀ Ambulance ਸਿੱਧਾ ਖਾਈ ਦੇ ਵਿੱਚ ਜਾ ਡਿੱਗੀ ਹੈ। ਹਾਦਸਾ ਰਾਤ ਕਰੀਬ ਤਿੰਨ ਵਜੇ ਦਾ ਦੱਸਿਆ ਜਾ ਰਿਹਾ। ਹਾਲਾਂਕਿ ਮੌਕੇ ਤੇ ਪਹੁੰਚੀ ਪੁਲਿਸ ਜਾਂਚ ਦੇ ਵਿੱਚ ਲੱਗੀ ਹੋਈ ਹੈ। ਉੱਥੋਂ ਦੇ ਪਰਿਵਾਰਕ ਮੈਂਬਰ ਜਿਹੜੇ ਨੇ, ਉਹਨਾਂ ਦਾ ਕਹਿਣਾ ਹੈ ਕਿ ਟਾਂਡਾ ਦੇ ਮੈਡੀਕਲ ਕਾਲਜ ਤੋਂ ਲੁਧਿਆਣਾ ਦੇ ਡੀਐਮਸੀ ਪੇਸ਼ੈਂਟ ਨੂੰ ਲਿਆਂਦਾ ਜਾ ਰਿਹਾ ਸੀ। ਹਾਰਟ ਅਟੈਕ ਦੀ ਪ੍ਰੋਬਲਮ ਆਈ ਸੀ, ਜਿਸ ਤੋਂ ਬਾਅਦ ਉਹਨਾਂ ਨੂੰ ਜਾਣਕਾਰੀ ਮਿਲੀ ਕਿ ਰਾਤ ਤਿੰਨ ਵਜੇ ਹਾਦਸਾ ਵਾਪਰ ਗਿਆ। ਤਿੰਨ ਪਰਿਵਾਰਕ ਮੈਂਬਰਾਂ ਦੀ ਜਾਨ ਚਲੀ ਗਈ ਹੈ।
साढ़े तीन चार बजे के करीब इतला मिली थी कि वहाँ एक Ambulance जो हिमाचल साइड से आ रही थी, हादसाग्रस्त होकर खड्ड में गिर गई है।
ਬਜਾੜੇ ਦੀ ਬੋਤਲ। ਮੈਂ ਭਾਜੀ ਇੱਕ ਵਾਰ notebook check ਕਰ ਲੈਣਾ, ਨੋਟਬੁੱਕ ਚੈੱਕ ਕਰ ਲਾਂ।
वहाँ मौके पर पहुँचे थे।
ਹੋਰ ਹੈ ਹੀ ਨਹੀਂ ਇੱਥੇ ਕੋਈ ਵੀ।
वहाँ से दो लोग जो इंजर्ड थे और तीन की जो डेड हो चुके थे, रेस्क्यू करके गांव वाले की सपोर्ट के साथ बाहर निकाला गया और इंजर्ड को सिविल हॉस्पिटल Hoshiarpur में दाखिल करवाया गया है और जो डेड बॉडी है वो सिविल हॉस्पिटल की डेड हाउस में रखाई गई है।
ਇੱਥੇ ਕੋਲ ਦੇਖਦਾ ਤੇਰਾ ਸੁਖਜਿੰਦਰ ਚਲਾ ਗਿਆ ਮੁੰਡਾ। ਉਹ ਇੱਕ ਮਿੰਟ, ਉਹਨੂੰ ਉਹਨੂੰ ਲਾਣਾ, ਉਹ ਗਾੜੇ ਜਵਾਬ ਲਾਣਾ। ਹਾਂ ਹਾਂ, ਕੋਈ ਨੀ। ਕਰਦਾ ਹੈ। ਮੈਂ ਦੇਖ ਲੈਂਦਾ ਇੱਕ ਮਿੰਟ, ਨੋਟਬੁੱਕ ਚੈੱਕ ਕਰ ਲਾਂ।
ਦੋ ਹੱਥ ਨਾਲ ਲਾਠੀ ਖਿੱਚੋ ਆਂਟੀ ਨਾਲ। ਉਹ ਥੱਲੇ ਕਰਦਾ ਭਾਈ। ਉਹ ਯਾਰ, ਇੱਕ ਮੰਜਾ ਲੱਗਿਆ ਸੀ ਦੂਜਾ ਪਾ। ਕੰਬਲ ਥੱਲੇ ਰੱਖੋ। ਕੰਬਲ ਫੜੀ। ਆਜੋ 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 ਆਜੋ। ਕੰਬਲ ਵਿਛਾ ਦੇ, ਕੰਬਲ ਵਿਛਾ ਦੇ ਥੱਲੇ।
ਮਰੀਜ਼ ਨੂੰ ਲੈ ਕੇ ਆ ਰਹੀ Ambulance ਰਸਤੇ ਦੇ ਵਿੱਚ ਹਾਦਸਾਗ੍ਰਸਤ ਹੋਈ ਹੈ ਤੇ ਇਸ ਦਰਮਿਆਨ ਤਿੰਨ ਲੋਕਾਂ ਦੀ ਜਾਨ ਚਲੀ ਗਈ। ਤਾਂ Hoshiarpur ਦੇ ਵਿੱਚ ਚਿੰਤਪੁਰਨੀ ਧਰਮਸ਼ਾਲਾ ਨੈਸ਼ਨਲ ਹਾਈਵੇ ਮਾਰਗ ਤੇ ਪੈਂਦੇ ਪਿੰਡ ਮਾਂਗੂਵਾਲ ਬੈਰੀਅਰ ਦੇ ਨੇੜੇ ਇੱਕ Ambulance ਜੋ ਕਿ ਖਾਈ ਦੇ ਵਿੱਚ ਡਿੱਗਣ ਦੀ ਖਬਰ ਸਾਹਮਣੇ ਆਉਂਦੀ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ Ambulance ਦੇ ਵਿੱਚ ਪੰਜ ਲੋਕ ਸਵਾਰ ਸਨ ਤੇ ਤਿੰਨ ਲੋਕਾਂ ਦੀ ਮੌਕੇ ਤੇ ਹੀ ਜਾਨ ਚਲੀ ਗਈ ਹੈ ਤੇ ਦੋ ਗੰਭੀਰ ਜ਼ਖਮੀ ਦੱਸੇ ਜਾ ਰਹੇ ਨੇ, ਜਿਨ੍ਹਾਂ ਨੂੰ ਕਿ ਹਸਪਤਾਲ ਪਹੁੰਚਾਇਆ ਗਿਆ। ਤੇ ਜਾਣਕਾਰੀ ਦੇ ਮੁਤਾਬਕ Ambulance ਹਿਮਾਚਲ ਪ੍ਰਦੇਸ਼ ਦੇ ਮੈਡੀਕਲ ਕਾਲਜ ਟਾਂਡਾ ਤੋਂ ਪੇਸ਼ੈਂਟ ਨੂੰ ਲੈ ਕੇ ਪੰਜਾਬ ਦੇ ਲੁਧਿਆਣਾ ਡੀਐਮਸੀ ਆ ਰਹੀ ਸੀ। ਇਸ ਦਰਮਿਆਨ ਮਾਂਗੂਵਾਲ ਬੈਰੀਅਰ ਦੇ ਨੇੜੇ ਰਸਤਾ ਖਿਸਕਿਆ, ਜਿਸ ਦੇ ਚੱਲਦਿਆਂ ਬੈਰੀਕੇਡਿੰਗ ਜਿਹੜੀ ਆ ਉੱਥੇ ਜਿਹੜੀ ਕੀਤੀ ਹੋਈ ਸੀ, ਪਰ ਇਸ ਦੇ ਬਾਵਜੂਦ ਵੀ ਜਿਹੜੀ Ambulance ਸਿੱਧਾ ਖਾਈ ਦੇ ਵਿੱਚ ਜਾ ਡਿੱਗੀ ਹੈ। ਹਾਦਸਾ ਰਾਤ ਕਰੀਬ ਤਿੰਨ ਵਜੇ ਦਾ ਦੱਸਿਆ ਜਾ ਰਿਹਾ। ਹਾਲਾਂਕਿ ਮੌਕੇ ਤੇ ਪਹੁੰਚੀ ਪੁਲਿਸ ਜਾਂਚ ਦੇ ਵਿੱਚ ਲੱਗੀ ਹੋਈ ਹੈ। ਉੱਥੋਂ ਦੇ ਪਰਿਵਾਰਕ ਮੈਂਬਰ ਜਿਹੜੇ ਨੇ, ਉਹਨਾਂ ਦਾ ਕਹਿਣਾ ਹੈ ਕਿ ਟਾਂਡਾ ਦੇ ਮੈਡੀਕਲ ਕਾਲਜ ਤੋਂ ਲੁਧਿਆਣਾ ਦੇ ਡੀਐਮਸੀ ਪੇਸ਼ੈਂਟ ਨੂੰ ਲਿਆਂਦਾ ਜਾ ਰਿਹਾ ਸੀ। ਹਾਰਟ ਅਟੈਕ ਦੀ ਪ੍ਰੋਬਲਮ ਆਈ ਸੀ, ਜਿਸ ਤੋਂ ਬਾਅਦ ਉਹਨਾਂ ਨੂੰ ਜਾਣਕਾਰੀ ਮਿਲੀ ਕਿ ਰਾਤ ਤਿੰਨ ਵਜੇ ਹਾਦਸਾ ਵਾਪਰ ਗਿਆ। ਤਿੰਨ ਪਰਿਵਾਰਕ ਮੈਂਬਰਾਂ ਦੀ ਜਾਨ ਚਲੀ ਗਈ ਹੈ।
ਬਜਾੜੇ ਦੀ ਬੋਤਲ।
साढ़े तीन चार बजे के करीब इतला मिली थी कि वहाँ एक Ambulance जो हिमाचल साइड से आ रही थी, हादसाग्रस्त होकर खड्ड में गिर गई है।
ਮੈਂ ਭਾਜੀ ਇੱਕ ਵਾਰ notebook check ਕਰ ਲੈਣਾ, ਨੋਟਬੁੱਕ ਚੈੱਕ ਕਰ ਲਾਂ।
वहाँ मौके पर पहुँचे थे।
ਹੋਰ ਹੈ ਹੀ ਨਹੀਂ ਇੱਥੇ ਕੋਈ ਵੀ।
वहाँ से दो लोग जो इंजर्ड थे और तीन की जो डेड हो चुके थे, रेस्क्यू करके गांव वाले की सपोर्ट के साथ बाहर निकाला गया और इंजर्ड को सिविल हॉस्पिटल Hoshiarpur में दाखिल करवाया गया है और जो डेड बॉडी है वो सिविल हॉस्पिटल की डेड हाउस में रखाई गई है।
ਇੱਥੇ ਕੋਲ ਦੇਖਦਾ ਤੇਰਾ ਸੁਖਜਿੰਦਰ ਚਲਾ ਗਿਆ ਮੁੰਡਾ। ਉਹ ਇੱਕ ਮਿੰਟ, ਉਹਨੂੰ ਉਹਨੂੰ ਲਾਣਾ, ਉਹ ਗਾੜੇ ਜਵਾਬ ਲਾਣਾ। ਹਾਂ ਹਾਂ, ਕੋਈ ਨਹੀਂ। ਕਰਦਾ ਹੈ। ਮੈਂ ਦੇਖ ਲੈਂਦਾ ਇੱਕ ਮਿੰਟ, ਨੋਟਬੁੱਕ ਚੈੱਕ ਕਰ ਲਾਂ।
ਦੋ ਹੱਥ ਨਾਲ ਲਾਠੀ ਖਿੱਚੋ ਆਂਟੀ ਨਾਲ। ਉਹ ਥੱਲੇ ਕਰੋ ਬਾਈ। ਉਹ ਯਾਰ, ਇੱਕ ਮੰਜਾ ਲੈ ਕੇ ਆਈ ਦੂਜੇ ਪਾ। ਕੰਬਲ ਥੱਲੇ ਰੱਖੋ। ਕੰਬਲ ਫੜੀ। ਆਜੋ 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 ਆਜੋ। ਕੰਬਲ ਵਿਛਾ ਦੇ, ਕੰਬਲ ਵਿਛਾ ਦੇ ਥੱਲੇ।
ਮਰੀਜ਼ ਨੂੰ ਲੈ ਕੇ ਆ ਰਹੀ Ambulance ਰਸਤੇ ਦੇ ਵਿੱਚ ਹਾਦਸਾਗ੍ਰਸਤ ਹੋਈ ਹੈ ਤੇ ਇਸ ਦਰਮਿਆਨ ਤਿੰਨ ਲੋਕਾਂ ਦੀ ਜਾਨ ਚਲੀ ਗਈ। ਤਾਂ Hoshiarpur ਦੇ ਵਿੱਚ ਚਿੰਤਪੁਰਨੀ ਧਰਮਸ਼ਾਲਾ ਨੈਸ਼ਨਲ ਹਾਈਵੇ ਮਾਰਗ ਤੇ ਪੈਂਦੇ ਪਿੰਡ ਮਾਂਗੂਵਾਲ ਬੈਰੀਅਰ ਦੇ ਨੇੜੇ ਇੱਕ Ambulance ਜੋ ਕਿ ਖਾਈ ਦੇ ਵਿੱਚ ਡਿੱਗਣ ਦੀ ਇਹ ਖਬਰ ਸਾਹਮਣੇ ਆਉਂਦੀ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ Ambulance ਦੇ ਵਿੱਚ ਪੰਜ ਲੋਕ ਸਵਾਰ ਸਨ ਤੇ ਤਿੰਨ ਲੋਕਾਂ ਦੀ ਮੌਕੇ ਤੇ ਹੀ ਜਾਨ ਚਲੀ ਗਈ ਹੈ ਤੇ ਦੋ ਗੰਭੀਰ ਜ਼ਖਮੀ ਦੱਸੇ ਜਾ ਰਹੇ ਨੇ, ਜਿਨ੍ਹਾਂ ਨੂੰ ਕਿ ਹਸਪਤਾਲ ਪਹੁੰਚਾਇਆ ਗਿਆ। ਤੇ ਜਾਣਕਾਰੀ ਦੇ ਮੁਤਾਬਕ Ambulance ਹਿਮਾਚਲ ਪ੍ਰਦੇਸ਼ ਦੇ ਮੈਡੀਕਲ ਕਾਲਜ ਟਾਂਡਾ ਤੋਂ ਪੇਸ਼ੈਂਟ ਨੂੰ ਲੈ ਕੇ ਪੰਜਾਬ ਦੇ ਲੁਧਿਆਣਾ ਡੀਐਮਸੀ ਆ ਰਹੀ ਸੀ। ਇਸ ਦਰਮਿਆਨ ਮਾਂਗੂਵਾਲ ਬੈਰੀਅਰ ਦੇ ਨੇੜੇ ਰਸਤਾ ਖਿਸਕਿਆ, ਜਿਸ ਦੇ ਚੱਲਦਿਆਂ ਬੈਰੀਕੇਡਿੰਗ ਜਿਹੜੀ ਆ ਉੱਥੇ ਜਿਹੜੀ ਕੀਤੀ ਹੋਈ ਸੀ, ਪਰ ਇਸ ਦੇ ਬਾਵਜੂਦ ਵੀ ਜਿਹੜੀ Ambulance ਸਿੱਧਾ ਖਾਈ ਦੇ ਵਿੱਚ ਜਾ ਡਿੱਗੀ ਹੈ। ਹਾਦਸਾ ਰਾਤ ਕਰੀਬ ਤਿੰਨ ਵਜੇ ਦਾ ਦੱਸਿਆ ਜਾ ਰਿਹਾ। ਹਾਲਾਂਕਿ ਮੌਕੇ ਤੇ ਪਹੁੰਚੀ ਪੁਲਿਸ ਜਾਂਚ ਦੇ ਵਿੱਚ ਲੱਗੀ ਹੋਈ ਹੈ। ਉੱਥੋਂ ਦੇ ਪਰਿਵਾਰਕ ਮੈਂਬਰ ਜਿਹੜੇ ਨੇ, ਉਹਨਾਂ ਦਾ ਕਹਿਣਾ ਹੈ ਕਿ ਟਾਂਡਾ ਦੇ ਮੈਡੀਕਲ ਕਾਲਜ ਤੋਂ ਲੁਧਿਆਣਾ ਦੇ ਡੀਐਮਸੀ ਪੇਸ਼ੈਂਟ ਨੂੰ ਲਿਆਂਦਾ ਜਾ ਰਿਹਾ ਸੀ। ਹਾਰਟ ਅਟੈਕ ਦੀ ਪ੍ਰੋਬਲਮ ਆਈ ਸੀ, ਜਿਸ ਤੋਂ ਬਾਅਦ ਉਹਨਾਂ ਨੂੰ ਜਾਣਕਾਰੀ ਮਿਲੀ ਕਿ ਰਾਤ ਤਿੰਨ ਵਜੇ ਹਾਦਸਾ ਵਾਪਰ ਗਿਆ, ਤਿੰਨ ਪਰਿਵਾਰਕ ਮੈਂਬਰਾਂ ਦੀ ਜਾਨ ਚਲੀ ਗਈ ਹੈ।
ਬਜਾੜੇ ਦੀ ਨੋਟ।
साढ़े तीन चार बजे के करीब इतला मिली थी कि वहाँ एक Ambulance जो हिमाचल साइड से आ रही थी हादसाग्रस्त होकर खड्ड में गिर गई है।
ਮੈਂ ਭਾਜੀ ਇੱਕ ਵਾਰ notebook check ਕਰ ਲੈਣਾ, ਨੋਟਬੁੱਕ ਚੈੱਕ ਕਰ ਲਾਂ।
वहाँ मौके पर पहुँचे थे।
ਹੋਰ ਹੈ ਹੀ ਨਹੀਂ ਇੱਥੇ ਕੋਈ ਵੀ।
वहाँ से दो लोग जो इंजर्ड थे और तीन की जो डेड हो चुके थे, रेस्क्यू करके गांव वाले की सपोर्ट के साथ बाहर निकाला गया और इंजर्ड को सिविल हॉस्पिटल Hoshiarpur में दाखिल करवाया गया है और जो डेड बॉडी है वो सिविल हॉस्पिटल की डेड हाउस में रखाई गई है।
ਇੱਥੇ ਕੋਈ ਦੇਖ ਲਾ, ਤੇਰਾ ਸੁਖਜਿੰਦਰ ਵੀ ਚਲਾ ਗਿਆ ਮੁੰਡਾ। ਉਹ ਇੱਕ ਮਿੰਟ, ਉਹਨੂੰ ਉਹਨੂੰ ਲਾ ਲਾ, ਉਹ ਗਾੜਾ ਜਿਹਾ ਲਾ। ਹਾਂ ਹਾਂ, ਕੋਈ ਨਹੀਂ। ਕਰਦਾ ਹੈ। ਮੈਂ ਦੇਖ ਲੈਂਦਾ ਇੱਕ ਮਿੰਟ, ਨੋਟਬੁੱਕ ਚੈੱਕ ਕਰ ਲਾਂ।
ਦੋ ਹੱਥ ਨਾਲ ਲਾਠੀ ਖਿੱਚੋ ਆਂਟੀ ਨਾਲ। ਉਹ ਥੱਲੇ ਕਰੋ ਓ ਯਾਰ, ਇੱਕ ਮੰਜਾ ਲੈ ਕੇ ਆਈ ਦੂਜਾ ਪਾ। ਕੰਬਲ ਥੱਲੇ ਰੱਖੋ। ਕੰਬਲ ਫੜੀ। ਆਜੋ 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 ਆਜੋ। ਕੰਬਲ ਥੱਲੇ, ਕੰਬਲ ਥੱਲੇ।
ਮਰੀਜ਼ ਨੂੰ ਲੈ ਕੇ ਆ ਰਹੀ Ambulance ਰਸਤੇ ਦੇ ਵਿੱਚ ਹਾਦਸਾਗ੍ਰਸਤ ਹੋਈ ਹੈ ਤੇ ਇਸ ਦਰਮਿਆਨ ਤਿੰਨ ਲੋਕਾਂ ਦੀ ਜਾਨ ਚਲੀ ਗਈ। ਤਾਂ Hoshiarpur ਦੇ ਵਿੱਚ ਚਿੰਤਪੁਰਨੀ ਧਰਮਸ਼ਾਲਾ ਨੈਸ਼ਨਲ ਹਾਈਵੇ ਮਾਰਗ ਤੇ ਪੈਂਦੇ ਪਿੰਡ ਮਾਂਗੂਵਾਲ ਬੈਰੀਅਰ ਦੇ ਨੇੜੇ ਇੱਕ Ambulance ਜੋ ਕਿ ਖਾਈ ਦੇ ਵਿੱਚ ਡਿੱਗਣ ਦੀ ਇਹ ਖਬਰ ਸਾਹਮਣੇ ਆਉਂਦੀ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ Ambulance ਦੇ ਵਿੱਚ ਪੰਜ ਲੋਕ ਸਵਾਰ ਸਨ ਤੇ ਤਿੰਨ ਲੋਕਾਂ ਦੀ ਮੌਕੇ ਤੇ ਹੀ ਜਾਨ ਚਲੀ ਗਈ ਹੈ ਤੇ ਦੋ ਗੰਭੀਰ ਜ਼ਖਮੀ ਦੱਸੇ ਜਾ ਰਹੇ ਨੇ, ਜਿਨ੍ਹਾਂ ਨੂੰ ਕਿ ਹਸਪਤਾਲ ਪਹੁੰਚਾਇਆ ਗਿਆ। ਤੇ ਜਾਣਕਾਰੀ ਦੇ ਮੁਤਾਬਕ Ambulance ਹਿਮਾਚਲ ਪ੍ਰਦੇਸ਼ ਦੇ ਮੈਡੀਕਲ ਕਾਲਜ ਟਾਂਡਾ ਤੋਂ ਪੇਸ਼ੈਂਟ ਨੂੰ ਲੈ ਕੇ ਪੰਜਾਬ ਦੇ ਲੁਧਿਆਣਾ ਡੀਐਮਸੀ ਆ ਰਹੀ ਸੀ। ਇਸ ਦਰਮਿਆਨ ਮਾਂਗੂਵਾਲ ਬੈਰੀਅਰ ਦੇ ਨੇੜੇ ਰਸਤਾ ਖਿਸਕਿਆ, ਜਿਸ ਦੇ ਚੱਲਦਿਆਂ ਬੈਰੀਕੇਡਿੰਗ ਜਿਹੜੀ ਆ ਉੱਥੇ ਜਿਹੜੀ ਕੀਤੀ ਹੋਈ ਸੀ, ਪਰ ਇਸ ਦੇ ਬਾਵਜੂਦ ਵੀ ਸ- ਜਿਹੜੀ Ambulance ਸਿੱਧਾ ਖਾਈ ਦੇ ਵਿੱਚ ਜਾ ਡਿੱਗੀ ਹੈ। ਹਾਦਸਾ ਰਾਤ ਕਰੀਬ ਤਿੰਨ ਵਜੇ ਦਾ ਦੱਸਿਆ ਜਾ ਰਿਹਾ। ਹਾਲਾਂਕਿ ਮੌਕੇ ਤੇ ਪਹੁੰਚੀ ਪੁਲਿਸ ਜਾਂਚ ਦੇ ਵਿੱਚ ਲੱਗੀ ਹੋਈ ਹੈ। ਉੱਥੋਂ ਦੇ ਪਰਿਵਾਰਕ ਮੈਂਬਰ ਜਿਹੜੇ ਨੇ, ਉਹਨਾਂ ਦਾ ਕਹਿਣਾ ਹੈ ਕਿ ਟਾਂਡਾ ਦੇ ਮੈਡੀਕਲ ਕਾਲਜ ਤੋਂ ਲੁਧਿਆਣਾ ਦੇ ਡੀਐਮਸੀ ਪੇਸ਼ੈਂਟ ਨੂੰ ਲਿਆਂਦਾ ਜਾ ਰਿਹਾ ਸੀ। ਹਾਰਟ ਅਟੈਕ ਦੀ ਪ੍ਰੋਬਲਮ ਆਈ ਸੀ, ਜਿਸ ਤੋਂ ਬਾਅਦ ਉਹਨਾਂ ਨੂੰ ਜਾਣਕਾਰੀ ਮਿਲੀ ਕਿ ਰਾਤ ਤਿੰਨ ਵਜੇ ਹਾਦਸਾ ਵਾਪਰ ਗਿਆ, ਤਿੰਨ ਪਰਿਵਾਰਕ ਮੈਂਬਰਾਂ ਦੀ ਜਾਨ ਚਲੀ ਗਈ ਹੈ।
साढ़े तीन चार बजे के करीब अतला मिली थी कि वहाँ एक Ambulance जो हिमाचल साइड से आ रही थी, हादसाग्रस्त होकर खड्ड में गिर गई है।
ਬਜਾੜੇ ਦੀ ਮੈਂ ਭਾਜੀ ਇੱਕ ਵਾਰ notebook check ਕਰ ਲੈਣਾ, ਨੋਟਬੁੱਕ ਚੈੱਕ ਕਰ ਲੈਣਾ।
वहाँ मौके पर पहुँचे थे।
ਹੋਰ ਹੈ ਹੀ ਨਹੀਂ ਇੱਥੇ ਕੋਈ ਵੀ।
वहाँ से दो लोग जो इंजर्ड थे और तीन की जो डेड हो चुके थे, रेस्क्यू करके गांव वाले की सपोर्ट के साथ बाहर निकाला गया और इंजर्ड को सिविल हॉस्पिटल Hoshiarpur में दाखिल करवाया गया है।
ਇੱਥੇ ਕੋਈ ਦੇਖਦਾ ਤੇਰਾ ਸੁਰਿੰਦਰ ਚਲਾ ਗਿਆ ਮੁੰਡਾ। ਉਹ ਇੱਕ ਮਿੰਟ, ਉਹਨੂੰ ਉਹਨੂੰ ਲਾਣਾ ਹੁਣ ਗਾੜੇ ਜਵਾਨ ਨਾਲ। ਹਾਂ ਹਾਂ, ਕੋਈ ਨਹੀਂ ਕਰਦਾ ਹੈ। ਮੈਂ ਦੇਖ ਲੈਂਦਾ ਇੱਕ ਮਿੰਟ ਨੋਟਬੁੱਕ।